ਦਸਵੇਂ ਪਾਤਸ਼ਾਹ ਸਾਹਿਬ ਸ੍ਰੀ guru gobind singh ji ਦਾ 352ਵਾਂ ਪ੍ਰਕਾਸ਼ ਪੁਰਬ 13 ਤਰੀਕ ਨੂੰ ਆ ਰਿਹਾ ਹੈ, ਜਿਸ ਦੇ ਚੱਲਦਿਆਂ ਉਹਨਾਂ ਦੀ ਜਨਮ ਭੂਮੀ ਸ੍ਰੀ ਪਟਨਾ ਸਾਹਿਬ ਵਿਖੇ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। Jagbani ਟੀਵੀ ਦੀ ਟੀਮ ਵੀ ਅੱਜ ਸ੍ਰੀ ਪਟਨਾ ਸਾਹਿਬ ਵਿਖੇ ਪਹੁੰਚੀ ਹੈ। ਅਸੀਂ ਬਾਈ ਏਅਰ ਪਹੁੰਚੇ ਹਾਂ। ਇਸ ਵਕਤ ਪਟਨਾ ਸਾਹਿਬ ਦੇ ਏਅਰਪੋਰਟ ਤੇ ਅਸੀਂ ਮੌਜੂਦ ਹਾਂ। ਲਗਾਤਾਰ ਦਿੱਲੀ ਤੋਂ ਕਰੀਬ 20 ਫਲਾਈਟਸ ਜਿਹੜੀਆਂ ਰੋਜ਼ਾਨਾ ਹੈਗੀਆਂ ਨੇ ਉਹ ਪਟਨਾ ਸਾਹਿਬ ਵਿਖੇ ਆ ਰਹੀਆਂ ਨੇ, ਜਿਸ ਵਿੱਚ ਸ਼ਰਧਾਲੂਆਂ ਦਾ ਆਉਣਾ ਵੀ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਮੁੱਖ ਸਮਾਗਮ ਜਿਹੜਾ ਹੈ ਉਹ 13 ਤਾਰੀਖ ਦਾ ਹੈ। ਸ਼ਰਧਾਲੂਆਂ ਦੇ ਲਈ ਚੰਗੇ ਪ੍ਰਬੰਧ ਕੀਤੇ ਗਏ ਨੇ ਨੀਤੀਸ਼ ਸਰਕਾਰ ਦੇ ਵੱਲੋਂ। 350 ਸਾਲਾ ਵੀ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਸੀ। ਤੁਹਾਨੂੰ ਪ੍ਰਬੰਧਾਂ ਤੇ ਇੱਕ ਝਲਕ ਦਿਖਾਉਂਦੇ ਹਾਂ। ਜਿਵੇਂ ਤੁਸੀਂ ਏਅਰਪੋਰਟ ਤੇ ਉਤਰਦੇ ਹੋ ਤਾਂ ਏਅਰਪੋਰਟ ਦੇ ਬਾਹਰ ਜਿਹੜਾ ਐਗਜ਼ਿਟ ਗੇਟ ਹੈ, ਉੱਥੇ ਇਹ ਬੱਸਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਕਰੀਬ 5 ਬੱਸਾਂ ਜਿਹੜੀਆਂ ਕਿ ਇਕੱਲੇ ਏਅਰਪੋਰਟ ਤੋਂ ਤੁਹਾਨੂੰ ਜਿਹੜੀਆਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਲੈ ਕੇ ਜਾਂਦੀਆਂ ਨੇ। ਕੰਗਨ ਘਾਟ ਵਿਖੇ ਜਿੱਥੇ ਟੈਂਟ ਸਿਟੀ ਬਣੀ ਹੈ, ਜਿੱਥੇ 5000 ਲੋਕਾਂ ਦੇ ਰਹਿਣ ਦਾ ਪ੍ਰਬੰਧ ਹੈ, ਇਹ ਬੱਸਾਂ ਤੁਹਾਨੂੰ ਏਅਰਪੋਰਟ ਤੋਂ ਲੈ ਕੇ ਜਾਂਦੀਆਂ ਨੇ। ਜੇਕਰ ਤੁਸੀਂ ਵਾਇਆ ਟ੍ਰੇਨ ਆ ਰਹੇ ਹੋ ਤਾਂ ਰੇਲਵੇ ਸਟੇਸ਼ਨ ਤੇ ਇਸ ਤਰ੍ਹਾਂ ਦੀਆਂ ਬੱਸਾਂ ਮੌਜੂਦ ਨੇ, ਔਰ ਜੇਕਰ ਤੁਸੀਂ ਬੱਸ ਸਟੈਂਡ ਤੋਂ ਜਾਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀ ਸੇਵਾ ਉੱਥੇ ਵੀ ਮੌਜੂਦ ਹੈ। ਇਸ ਤੋਂ ਇਲਾਵਾ ਏਅਰਪੋਰਟ ਦੇ ਬਿਲਕੁਲ ਬਾਹਰ ਜਿਹੜਾ ਐਗਜ਼ਿਟ ਗੇਟ ਹੈ, ਉੱਥੇ ਹੈਲਪ ਡੈਸਕ ਵੀ ਬਣਾਇਆ ਗਿਆ ਹੈ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ ਤਾਂ ਬਕਾਇਦਾ ਤੌਰ ਤੇ ਬਿਹਾਰ ਸਰਕਾਰ ਦੇ ਵੱਲੋਂ ਆਪਣੇ ਜਿਹੜੇ ਅਧਿਕਾਰੀ ਹੈਗੇ ਨੇ ਉਹ ਇੱਥੇ ਬਿਠਾਏ ਗਏ ਨੇ। ਹੈਲਥ ਕੈਂਪ ਵੀ ਲਗਾਏ ਗਏ ਨੇ, ਡਾਕਟਰ ਲਗਾਤਾਰ ਇੱਥੇ ਮੌਜੂਦ ਨੇ। ਕਿਸੇ ਤਰ੍ਹਾਂ ਦੀ ਤੁਹਾਨੂੰ ਜੇਕਰ ਕੋਈ ਜਾਣਕਾਰੀ ਚਾਹੀਦੀ ਹੈ ਕਿ ਕਿੱਥੇ ਟੈਂਟ ਸਿਟੀ ਬਣੀ ਹੋਈ ਹੈ ਔਰ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਨੂੰ ਜਾਣ ਦੇ ਲਈ ਰਸਤਾ ਕੀ ਹੈ, ਸਹੂਲਤ ਕੀ ਹੈ, ਬਕਾਇਦਾ ਤੌਰ ਤੇ ਸਾਰੇ ਕਰਮਚਾਰੀ, ਪੁਲਿਸ ਕਰਮੀ ਵੀ ਮੌਕੇ ਤੇ ਮੌਜੂਦ ਨੇ। 1000 ਦੇ ਕਰੀਬ ਪੁਲਿਸ ਕਰਮੀ ਜਿਹੜੇ ਨੇ ਉਹ ਸੁਰੱਖਿਆ ਦੇ ਲਈ ਤਾਇਨਾਤ ਕੀਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਬਿਹਾਰ ਪੁਲਿਸ ਦੇ ਬਾਰੇ ਇੱਕ ਚੀਜ਼ ਬੜੀ ਮਹੱਤਵਪੂਰਨ ਹੈ ਕਿ ਖਾਸ ਤੌਰ ਤੇ ਨੀਤੀਸ਼ ਸਰਕਾਰ ਦੇ ਵੱਲੋਂ ਬਿਹਾਰ ਪੁਲਿਸ ਨੂੰ ਜਿਹੜਾ ਹੈ ਭਾਸ਼ਾ ਦੀ ਮਰਿਆਦਾ ਦੇ ਬਾਰੇ ਸਭ ਕਾਫੀ ਜਾਣਕਾਰੀ ਦਿੱਤੀ ਜਾਂਦੀ ਹੈ, ਤੇ ਜੇਕਰ ਕਿਸੇ ਵੱਡੇ ਆਫੀਸਰ ਦੇ ਨਾਲ ਵੀ ਬਿਹਾਰ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਬਹੁਤ ਹੀ ਹੰਬਲਨੈਸ ਦੇ ਨਾਲ ਉਹ ਗੱਲ ਕਰਦੇ ਨੇ, ਬਹੁਤ ਹੀ ਨਿਮਰਤਾ ਦੇ ਨਾਲ ਯਾਤਰੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਏਅਰਪੋਰਟ ਦਾ ਤੁਹਾਨੂੰ ਅਸੀਂ ਦ੍ਰਿਸ਼ ਦਿਖਾਇਆ ਕਿ ਏਅਰਪੋਰਟ ਤੇ ਜੇਕਰ ਤੁਸੀਂ ਬਾਈ ਏਅਰ ਆਉਂਦੇ ਹੋ, ਵਾਇਆ ਤੁਸੀਂ ਜਹਾਜ਼ ਆਉਂਦੇ ਹੋ, ਤਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਕਿ ਤੁਹਾਨੂੰ ਏਅਰਪੋਰਟ ਤੇ ਮਿਲ ਜਾਣਗੀਆਂ। ਤੁਹਾਨੂੰ ਹੁਣ ਅਸੀਂ ਜਿਹੜੇ ਯਾਤਰੀ ਆਏ ਨੇ ਇਸ ਬੱਸ ਦੇ ਅੰਦਰ, ਜਿਹੜੇ ਯਾਤਰੀ ਬੈਠ ਕੇ ਜਿਨ੍ਹਾਂ ਨੂੰ ਕਿ ਕੰਗਨ ਘਾਟ ਜਿਹੜੀ ਟੈਂਟ ਸਿਟੀ ਹੈ ਜਾਂ ਫਿਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਹੈ ਉੱਥੇ ਲਿਜਾਇਆ ਜਾ ਰਿਹਾ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮੈਮ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਤੁਸੀਂ ਹਰ ਵਾਰ ਆ ਰਹੇ ਹੋ ਜਾਂ ਪਹਿਲੀ ਵਾਰ?
ਹਾਂਜੀ, ਨਹੀਂ, ਹਰ ਵਾਰ ਆ ਰਹੇ ਹਾਂ।
ਤੁਸੀਂ ਫਿਰ ਕਾਫੀ ਪੁਰਾਣੇ ਸ਼ਰਧਾਲੂ ਹੋ, ਕਿਸ ਤਰ੍ਹਾਂ ਦੇਖਦੇ ਹੋ ਇੱਥੋਂ ਦੇ ਪ੍ਰਬੰਧਾਂ ਨੂੰ ਔਰ ਖਾਸ ਤੌਰ ਤੇ ਜਿਹੜੀ ਸਰਕਾਰ ਇੱਥੋਂ ਦੀ ਉਪਰਾਲਾ ਕਰਦੀ ਹੈ?
ਸਰਕਾਰ ਨੇ ਤਾਂ ਬਹੁਤ ਵਧੀਆ ਉਪਰਾਲਾ ਕੀਤਾ। ਜਦੋਂ 350 ਸਾਲਾ ਹੋਇਆ ਸੀ, ਮਤਲਬ ਕਿ ਲੱਗ ਨਹੀਂ ਰਿਹਾ ਸੀ ਕੋਈ ਬਿਹਾਰ ਵਿੱਚ ਵੀ ਇਹ ਵਾਲਾ ਕੰਮ ਹੋ ਰਿਹਾ, ਇੰਝ ਲੱਗ ਰਿਹਾ ਸੀ ਜਿਵੇਂ ਪੰਜਾਬ ਵਿੱਚ ਹੀ ਹੋ ਰਿਹਾ।
ਜੀ।
ਬਹੁਤ ਵਧੀਆ ਉਪਰਾਲਾ, ਹਰ ਜਗ੍ਹਾ 'ਤੇ ਜਿਵੇਂ ਬਾਈ ਏਅਰ ਆ ਰਹੇ ਆ ਤਾਂ ਵੀ ਸਾਨੂੰ ਟਰਾਂਸਪੋਰਟ ਦੀ ਸੁਵਿਧਾ ਮਿਲ ਰਹੀ ਹੈ, ਬਾਈ ਰੋਡ ਜਾਂ ਜਿਸ ਤਰ੍ਹਾਂ ਵੀ ਕੋਈ ਆ ਰਿਹਾ, ਹਰ ਪਾਸੇ ਸੁਵਿਧਾ ਮਿਲ ਰਹੀ ਹੈਗੀ ਹੈ। ਕੋਈ ਕਿਸੇ ਦੀ ਚੀਜ਼ ਦੀ ਪ੍ਰੋਬਲਮ ਨਹੀਂ ਹੈ। ਰਸਤੇ ਵਿੱਚ ਵੀ ਬੋਰਡ ਵਗੈਰਾ ਦੇਖ ਕੇ ਬਿਲਕੁਲ ਐਸਾ ਹੀ ਲੱਗ ਰਿਹਾ ਸੀ ਕਿ ਬਿਹਾਰ ਨਹੀਂ, ਅਸੀਂ ਪੰਜਾਬ ਵਿੱਚ ਹੀ ਘੁੰਮ ਰਹੇ ਹਾਂ।
ਜੀ, ਤੁਸੀਂ ਅਮੂਮਨ ਤੌਰ ਤੇ ਹੋਟਲ 'ਚ ਠਹਿਰਦੇ ਹੋ ਜਾਂ ਟੈਂਟ ਸਿਟੀ 'ਚ?
ਨਹੀਂ, ਅਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਪਣਾ ਜੱਥਾ ਆਉਂਦਾ, ਉੱਥੇ ਉਹਨਾਂ ਨੇ ਬਈ ਸਾਰਾ ਪ੍ਰਬੰਧ ਕੀਤਾ ਹੁੰਦਾ, ਅਸੀਂ ਉੱਥੇ ਠਹਿਰਦੇ ਹਾਂ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ।
ਜੀ, ਤੁਸੀਂ ਸਰਦਾਰ ਸਾਹਿਬ ਕਿੱਥੋਂ ਆਏ ਹੋ?
ਅਸੀਂ ਦਿੱਲੀ ਤੋਂ ਆਏ ਹਾਂ ਸਰ।
ਜੀ, ਲਗਾਤਾਰ ਆ ਰਹੇ ਹੋ ਜਾਂ ਪਹਿਲੀ ਵਾਰ ਆਏ ਹੋ?
ਲਗਾਤਾਰ ਆ ਰਹੇ ਹਾਂ ਜੀ ਅਸੀਂ, ਘੱਟੋ ਘੱਟ 20 ਸਾਲ ਹੋ ਗਏ ਲਗਾਤਾਰ ਆ ਰਹੇ ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੱਥੋਂ ਦੇ ਮਾਹੌਲ ਨੂੰ ਔਰ ਖਾਸ ਤੌਰ ਤੇ ਪ੍ਰਬੰਧਾਂ ਨੂੰ ਜੋ ਕਿ ਗੁਰੂ ਸਾਹਿਬ ਦੇ ਗੁਰਪੁਰਬ ਨੂੰ ਲੈ ਕੇ ਕੀਤੇ ਜਾਂਦੇ ਨੇ?
ਬਹੁਤ ਹੀ ਅੱਛਾ ਪ੍ਰਬੰਧ ਹੈ ਇਹਨਾਂ ਦਾ, ਸਰਕਾਰ ਦਾ ਵੀ ਬਹੁਤ ਅੱਛਾ ਪ੍ਰਬੰਧ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਅੱਛਾ ਹੀ ਪ੍ਰਬੰਧ ਹੈਗਾ ਇਹਨਾਂ ਦਾ। ਹਰ ਵਾਰੀ ਸਾਨੂੰ ਪੂਰਾ ਕੋਆਪਰੇਟ ਕਰਦੇ ਨੇ, ਕਮਰੇ, ਲੰਗਰ, ਹਰ ਤਰ੍ਹਾਂ ਦੀ ਸੁਵਿਧਾ ਜੋ ਵੀ ਸ਼ਰਧਾਲੂ ਨੂੰ ਚਾਹੀਦੀ ਹੁੰਦੀ ਹੈ, ਹਰ ਤਰ੍ਹਾਂ ਦੀ ਸੁਵਿਧਾ ਪ੍ਰੋਵਾਈਡ ਕਰਵਾਉਂਦੇ ਨੇ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਤਾਂ ਹੀ ਅਸੀਂ ਹਰ ਸਾਲ ਆਉਂਦੇ ਹਾਂ। ਸਾਡੇ ਤੇ ਬਾਪੂ ਦਾ ਘਰ ਹੈਗਾ।
ਜੀ ਜੀ, ਤੁਹਾਡਾ ਕੀ ਨਾਮ ਹੈ ਔਰ ਤੁਸੀਂ ਕਿੱਥੋਂ ਆਏ ਹੋ ਜੀ?
ਸੁਰਜੀਤ ਸਿੰਘ ਜੀ, ਮੈਂ ਲੁਧਿਆਣੇ ਤੋਂ ਆਇਆ ਜੀ।
ਤੁਸੀਂ ਲਗਾਤਾਰ ਆ ਰਹੇ ਹੋ ਜਾਂ ਪਹਿਲੀ ਵਾਰ ਆਏ ਹੋ?
ਲਗਾਤਾਰ ਆ ਰਹੇ ਹਾਂ ਜੀ।
ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇੱਥੋਂ ਦੇ ਪ੍ਰਬੰਧਾਂ ਨੂੰ?
ਨਹੀਂ, ਪ੍ਰਬੰਧ ਬਹੁਤ ਵਧੀਆ ਕੀਤੇ ਜੀ ਬਿਹਾਰ ਸਰਕਾਰ ਨੇ, ਬਹੁਤ ਵਧੀਆ ਪ੍ਰਬੰਧ ਕੀਤੇ ਜੀ। ਇੱਦਾਂ ਦੇ ਕੋਈ 350 ਸਾਲਾ ਬਹੁਤ ਵਧੀਆ ਲੱਗੇ ਸਾਨੂੰ ਇੱਥੇ ਦਾ।
ਜੀ, ਤਾਂ ਤੁਸੀਂ ਸੁਣਿਆ ਕਿ ਸ਼ਰਧਾਲੂ ਜਿਹੜੇ ਨੇ ਉਹ ਸ੍ਰੀ ਪਟਨਾ ਸਾਹਿਬ ਵਿਖੇ ਦਸਵੇਂ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਦੇ ਲਈ ਔਰ ਨਤਮਸਤਕ ਹੋਣ ਦੇ ਲਈ ਪਹੁੰਚਣੇ ਸ਼ੁਰੂ ਹੋ ਗਏ ਨੇ।
ਹਾਂਜੀ।
ਜਿਹੜੇ ਸਮਾਗਮ ਹੈਗੇ ਨੇ ਉਹ 11 ਤੋਂ ਲੈ ਕੇ 13 ਤਰੀਕ ਤੱਕ ਨੇ। 13 ਨੂੰ ਮੁੱਖ ਸਮਾਗਮ ਹੈ, ਯਾਨੀ ਕਿ 11, 12 ਤੇ 13 ਤਰੀਕ ਤੱਕ ਸਮਾਗਮ ਜਿਹੜੇ ਹੈਗੇ ਨੇ ਉਹ ਚੱਲਣਗੇ। 13 ਨੂੰ ਜਿਹੜੀ ਹੈ ਉਹ ਸਮਾਪਤੀ ਹੋਵੇਗੀ। ਮੈਂ ਇੱਕ ਵਾਰ ਫੇਰ ਤੋਂ ਦਰਸ਼ਕਾਂ ਨੂੰ ਦੱਸ ਦੇਣਾ ਚਾਹਣਾ ਹੈ ਕਿ ਜੇਕਰ ਤੁਸੀਂ ਸ੍ਰੀ ਪਟਨਾ ਸਾਹਿਬ ਵਿਖੇ ਆਉਣਾ ਚਾਹੁੰਦੇ ਹੋ ਤਾਂ ਬਕਾਇਦਾ ਤੌਰ ਤੇ ਇੱਥੇ ਰਹਿਣ ਦੇ ਲਈ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਕੰਗਣ ਘਾਟ 'ਚ ਟੈਂਟ ਸਿਟੀ ਤਿਆਰ ਕੀਤੀ ਗਈ ਹੈ। ਹਰ ਵਾਰ ਇਸੇ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। 350 ਸਾਲਾਂ ਤੇ ਵੱਡੇ ਪ੍ਰਬੰਧ ਕੀਤੇ ਗਏ ਸਨ। ਔਰ ਜੇਕਰ ਤੁਸੀਂ ਵਾਇਆ ਜਹਾਜ਼ ਜਿਹੜਾ ਪਟਨਾ ਸਾਹਿਬ ਵਿਖੇ ਪਹੁੰਚਦੇ ਹੋ ਤਾਂ ਲਗਾਤਾਰ ਦਿਨ ਦੇ ਅੰਦਰ ਇੱਥੋਂ ਦੇ ਅਧਿਕਾਰੀਆਂ ਦੇ ਮੁਤਾਬਕ 20 ਫਲਾਈਟਸ ਜਿਹੜੀਆਂ ਹੈਗੀਆਂ ਨੇ ਉਹ ਪਟਨਾ ਸਾਹਿਬ ਵਿਖੇ ਆ ਰਹੀਆਂ ਨੇ ਤੇ ਉਹਨਾਂ ਦੇ ਰਾਹੀਂ ਆਉਂਦੇ ਹੋ ਤਾਂ ਬਕਾਇਦਾ ਏਅਰਪੋਰਟ ਤੋਂ ਤੁਹਾਨੂੰ ਜਿਹੜੀ ਆ ਉਹ ਟਰਾਂਸਪੋਰਟ ਦੀ ਸੁਵਿਧਾ ਜਿਹੜੀ ਕਿ ਤੁਹਾਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਲੈ ਕੇ ਜਾਵੇਗੀ ਜਾਂ ਫਿਰ ਟੈਂਟ ਸਿਟੀ ਦੇ ਅੰਦਰ ਲੈ ਕੇ ਜਾਵੇਗੀ। ਔਰ ਇਸ ਤੋਂ ਇਲਾਵਾ ਜੇਕਰ ਤੁਸੀਂ ਵਾਇਆ ਟ੍ਰੇਨ ਵੀ ਆਉਂਦੇ ਹੋ ਤਾਂ ਉੱਥੋਂ ਵੀ ਸਪੈਸ਼ਲ ਜਿਹੜਾ ਹੈ ਟਰਾਂਸਪੋਰਟ ਦਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਗਿਆ ਹੈ। ਔਰ ਲੋਕਲ ਜਿਹੜੀ ਟਰਾਂਸਪੋਰਟ ਹੈਗੀ ਆ ਉਹਦਾ ਵੀ ਬਕਾਇਦਾ ਤੌਰ ਤੇ ਪ੍ਰਬੰਧ ਹੈ। ਕਹਿਣ ਦਾ ਭਾਵ ਕਿ ਜੇਕਰ ਤੁਸੀਂ ਮੁੱਖ ਗੁਰਦੁਆਰਾ ਸਾਹਿਬ ਤੋਂ, ਜੇਕਰ ਤੁਸੀਂ ਬਾਲ ਲੀਲਾ ਵਿਖੇ ਠਹਿਰਦੇ ਹੋ ਜਾਂ ਫਿਰ ਤੁਸੀਂ ਟੈਂਟ ਸਿਟੀ 'ਚ ਠਹਿਰਦੇ ਹੋ, ਉੱਥੋਂ ਤੁਸੀਂ ਬਾਕੀ ਦੇ ਗੁਰਦੁਆਰਾ ਸਾਹਿਬ ਵਿਖੇ ਜਾਣਾ ਹੈ ਤਾਂ ਉੱਥੋਂ ਵੀ ਜਿਵੇਂ ਹਾਂਡੀ ਸਾਹਿਬ ਤੁਸੀਂ ਜਾਣਾ ਹੈ ਤਾਂ ਉਹਦੇ ਲਈ ਲੋਕਲ ਟਰਾਂਸਪੋਰਟ ਜਿਹੜੀ ਹੈ ਉਹਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। jagbani ਦੀ ਟੀਮ ਜਿਹੜੀ ਆ ਉਹ ਪਟਨਾ ਸਾਹਿਬ ਵਿਖੇ ਪਹੁੰਚ ਚੁੱਕੀ ਹੈ। ਲਗਾਤਾਰ ਤੁਹਾਨੂੰ ਅਸੀਂ ਲਾਈਵ ਕਵਰੇਜ ਜਿਹੜੀ ਹੈ ਇੱਥੋਂ ਦੀ ਦਿਖਾਉਂਦੇ ਰਹਾਂਗੇ jagbani ਅਖਬਾਰ ਦੇ ਵਿੱਚ ਔਰ jagbani ਵੈਬ ਪੋਰਟਲ ਤੇ। ਤੁਸੀਂ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ, ਜਿਹੜੇ ਯਾਤਰੂ, ਜਿਹੜੇ ਸ਼ਰਧਾਲੂ ਇੱਥੇ ਨਹੀਂ ਪਹੁੰਚ ਸਕਦੇ, ਉਹ ਵੀ ਘਰ ਬੈਠੇ ਆਪਣੇ ਮੋਬਾਈਲ ਫੋਨ ਤੇ ਜਾਂ ਫਿਰ ਸਾਡੇ ਅਖਬਾਰ ਦੇ ਰਾਹੀਂ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ ਕਰ ਪਾਉਣਗੇ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, jagbani ਟੀਵੀ, ਸ੍ਰੀ ਪਟਨਾ।